ਵੇਖ ਲਾ ਪੁੱਤ, ਪ੍ਰਾਹੁਣਾ ਰੋਟੀ ਨਹੀਂ ਉਹ ਖਾ ਕੇ ਗਿਆ, ਕੀ ਕਰਨਾ ਸੀ ਜਾ ਕੇ ਇਹਨੇ?
ਮੰਮੀ ਅਸੀਂ ਨਾ ਰੋਟੀ ਖਾ ਕੇ ਹੀ ਆਏ ਹਾਂ।
ਅੱਛਾ ਅੱਛਾ।
ਤੇ ਹੁਣ ਵੀ ਚਾਹ ਪਾਣੀ ਪੀਤਾ ਵਾ ਤੇ ਫਿਰ ਤੁਹਾਨੂੰ ਪਤਾ ਏਡੀ ਛੇਤੀ ਕਿੱਥੋਂ ਭੁੱਖ ਲੱਗ ਜਾਂਦੀ ਹੈ।
ਮੇਰੀ ਗੱਲ ਸੁਣ, ਤੂੰ ਹੀ ਰੋਟੀ ਪਾਣੀ ਖਾ ਲਾ ਜੇ ਉਹਨੇ ਨਹੀਂ ਖਾ ਗਿਆ ਤੇ।
ਕੋਈ ਗੱਲ ਨਹੀਂ ਡੈਡੀ ਜੀ, ਖਾ ਲੈਂਦੇ ਆ।
ਹੈਂ?
ਹਾਂਜੀ ਠੀਕ।
ਮੇਰੀ ਸੁਣ ਲੈ ਗੱਲ, ਤੂੰ ਏਜੰਟਾਂ ਦੀ ਦੱਸ ਪਾਤੀ ਆ, ਉਹਨਾਂ ਤੇਰੇ ਆ ਕੇ ਤੇ ਉਹ ਫਸ ਗਏ ਉੱਥੇ, ਤੇ ਪ੍ਰਾਹੁਣਾ ਵੀਹ ਵੀਹ ਗੱਲਾਂ ਕਰਕੇ ਗਿਆ, ਕਹਿੰਦਾ ਵੀ ਪੈਸੇ ਫਸ ਗਏ ਆ, ਤੇ ਹੁਣ ਕੌਣ ਜ਼ਿੰਮੇਵਾਰ ਉੱਥੇ?
ਨਾ
ਹੁਣ ਗੱਲ ਦੱਸ।
ਤੁਸੀਂ ਕੀ ਆਣ ਕੇ ਮੇਰੇ ਦਿਵਾਲੇ ਹੋ ਗਏ ਜੇ? ਤੁਸੀਂ ਇੰਨਾ ਨਹੀਂ ਵੇਖਣ ਦੇ ਵੀ ਠੀਕ ਨੀ ਗੀ, ਹੋਰ ਆਣ ਕੇ ਲੱਗੇ ਜੇ ਗੱਲਾਂ ਕਰਨ।
ਤੇਰੇ ਤੂੰ ਦੁਆਲਿਆ ਖੜੀ, ਮੇਰਾ ਜੀ ਕਹਿੰਦਾ ਤੇਰੇ ਰਗਾਂ ਘੁੱਟਦਾ, ਜ਼ਬਾਨ ਏਡੀ ਲਮਕਾ ਲਈ ਸੀ ਉਦੋਂ, ਹੁਣ ਹੁਣ ਦੱਸ।
ਤੇ ਘੁੱਟ ਦੋ ਰਗਾ, ਘੁੱਟ ਦੋ, ਚੰਗਾ ਸਗੋਂ ਸਿਆਪਾ ਨਿਬੜ ਜੇ।
ਨਹੀਂ, ਉਹ ਆਪਣੇ ਹਿਸਾਬ ਨਾਲ ਜਿੱਥੇ ਮਰਜ਼ੀ ਕੋਈ ਫੈਲਾ ਫੂਲਾ ਲਾਉਂਦੇ, ਤੂੰ ਐਵੇਂ ਉੱਥੇ ਨਹੀਂ ਉੱਥੇ ਫਲਾਣੇ ਥਾਂ ਚੱਲ ਜਿਓ, ਉੱਥੇ ਨਹੀਂ ਉੱਥੇ ਚੱਲ ਜਿਓ, ਅਗਲੇ ਸਾਰਾ ਭਾਂਡਾ ਸਿਰ ਤੇ ਫਾਟੇ ਤੇ ਭੰਤਾ ਵਾ।
ਕਾਹਦਾ ਭਾਂਡਾ ਭੱਜ ਗਿਆ? ਕੋਈ ਗੱਲ ਨਹੀਂ, ਪੈਸੇ ਹੀ ਦਿੱਤੇ ਨਾ ਉਹਨੂੰ, ਦੇ ਦੂਗਾ ਵਾਪਸ, ਖਾ ਨਹੀਂ ਚੱਲਿਆ ਪੈਸੇ। ਗੱਲਾਂ ਮਾਰਦੇ ਫਿਰਦੇ ਆ।
ਪੈਸੇ ਦਿੱਤੇ ਆ।
ਇੱਕ ਅੰਤਰੀ ਟੈਨਸ਼ਨ ਮਾਰਨ ਡਈ ਆ ਵੀ ਕੁੜੀ ਦਾ ਵੀਜ਼ਾ ਨਹੀਂ ਆਇਆ, ਤੁਸੀਂ ਉੱਤੋਂ ਆਣ ਕੇ ਪੈਣ ਡੇ ਮੈਨੂੰ।
ਜਿਹੜੀ ਗੱਲ ਦਾ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਦਾ ਨਹੀਂ ਨਾ ਪਤਾ ਹੁੰਦਾ ਉਹ ਕਦੀ ਨਹੀਂ ਕਰੀਦੀ ਹੁੰਦੀ ਹੈ। ਰਿਸ਼ਤੇਦਾਰੀ ਦਾ ਮਾਮਲਾ ਵਾ, ਜੇ ਦਸ ਰੁਪਈਏ ਵੀ ਉੱਥੇ ਅੜ ਗਏ ਨਾ ਤੇ ਸਾਰੀ ਉਮਰ ਦੇ ਮੁੜ ਕੇ ਮਿਹਣੇ ਤੈਨੂੰ ਵੱਜਣੇ ਆ ਤੇ ਮੈਨੂੰ।
ਮੈਂ ਤੇ ਚੰਗਾ ਹੀ ਸੋਚਿਆ ਸੀਗਾ, ਪਰ ਮੈਨੂੰ ਕੀ ਪਤਾ ਸੀਗਾ ਵੀ ਏਦਾਂ ਹੋ ਜਾਣੀ ਆ।
ਚੰਗਾ ਸੋਚਿਆ ਸੀ। ਤੂੰ ਅੱਗੇ ਕਿੰਨੇ ਕ ਬੰਦੇ ਘਲਾਏ ਇੱਥੋਂ, ਕਿੰਨੇ ਕੁ ਰਿਸ਼ਤੇਦਾਰ ਸਾਡੇ ਗਏ ਹੈ, ਤੂੰ ਚੁੱਕ ਕੇ ਤੇ ਉਹਨਾਂ ਨੂੰ ਉੱਥੇ ਘਲਾਤਾ।
ਕੀ ਹੋ ਗਿਆ ਜੇ ਕਲਾਤਾ ਤੇ? ਉਹ ਵੀ ਬੰਦੇ ਬਾਹਰ ਹੀ ਘਲਾਉਂਦਾ ਵਾ।
ਨਹੀਂ, ਤੇਰਾ ਉਹ ਮਾਸੀ ਦਾ ਮੁੰਡਾ ਸੀ ਹੈ। ਨਕੰਮੀਆਂ ਗੱਲਾਂ, ਗਲਤੀ ਤੇ ਆ ਜੀਵਨ ਤੇਰੀ, ਦੂਜੇ ਦੇ ਘਰ ਨਹੀਂ ਦਖਲਅੰਦਾਜ਼ੀ ਕਰੀਦੀ ਹੈ। ਉਹ ਫਾਈਲ ਆਪਣੀ ਜਿੱਥੇ ਮਰਜ਼ੀ ਲਾਉਂਦੇ, ਤੂੰ ਉੱਥੋਂ ਚੁਕਾ ਕੇ ਉਧਰ ਲਵਾਤੀ ਹੈ। ਆਪਣੇ ਸਿਰ ਤੇ ਲਾਉਂਦੇ, ਸਾਡੇ ਸਿਰ ਤੇ ਨਾ ਕੋਈ ਗੱਲ ਆਉਂਦੀ ਕੱਲ ਨੂੰ।
ਹਾਏ ਹਾਏ, ਮੈਂ ਕੀ ਮਾੜਾ ਕਰਤਾ ਵਾ? ਤੁਸੀਂ ਮੇਰੇ ਪੇਸ਼ ਹੀ ਪੈ ਗਏ ਜੇ। ਤੁਹਾਨੂੰ ਕੀ ਪਤਾ ਵਾ, ਜਿੱਥੇ ਇਹ ਫਾਈਲ ਲਾਉਂਦੇ ਸੀ ਨਾ, ਉਹ ਦੋਵਾਂ ਜਣਿਆਂ ਨੂੰ ਘੱਲਦਾ ਸੀਗਾ, ਤੇ ਜੇ ਜਵਾਈ ਸਾਡਾ ਨਾਲ ਚੱਲ ਜਾਂਦਾ ਤੇ ਫਿਰ ਮੇਰੇ ਮੁੰਡੇ ਦਾ ਕੀ ਬਣਦਾ? ਮੈਂ ਤਾਂ ਆਪਣੇ ਮੁੰਡੇ ਬਾਰੇ ਸੋਚਦੀ ਸੀਗੀ, ਤਾਂ ਕਰਕੇ ਕਿਹਾ ਸੀ ਉੱਥੇ ਫਾਈਲ ਲਾ ਲਓ।
ਨਹੀਂ, ਮੇਰੀ ਗੱਲ ਸੁਣ, ਜੇ ਪ੍ਰਾਹੁਣਾ ਨਾਲ ਚੱਲ ਜਾ ਤੇ ਕੋਈ ਮਾੜੀ ਗੱਲ ਹੋ ਜਾਂਦੀ, ਦੋਵੇਂ ਜੀ ਚੱਲ ਜਾਂਦੇ, ਇੱਕ ਅੱਧਾ ਘਰ ਰਹਿੰਦਾ, ਕਦੇ ਦਾ ਕੰਮ ਤੇ ਚੱਲ ਜਾਂਦਾ, ਉੱਥੇ ਜਾਂਦਿਆਂ ਨੂੰ ਥੋੜਾ ਦੋਵਾਂ ਨੂੰ ਕੰਮ ਮਿਲ ਜਾਂਦਾ ਹੁੰਦਾ ਵਾ।
ਪਰ ਮੈਂ ਤੇ ਇਹੋ ਸੋਚਿਆ ਸੀ ਨਾ ਵੀ ਮੇਰਾ ਪੁੱਤ ਬਾਹਰ ਚਲ ਜਾਊਗਾ, ਜੇ ਕੱਲੀ ਜਾਊ ਤਾਂ ਆਪਣੇ ਭਰਾ ਦੀ ਖਿੱਚ ਕਰ ਲੂਗੀ, ਤੇ ਜੇ ਦੋਵੇਂ ਜੀ ਜਾਂਦੇ ਤੈਨੂੰ ਚੇਤਾ ਭੁੱਲ ਜਾਣਾ ਸੀ ਜਾ ਕੇ ਸ਼ਦੈਣ ਨੂੰ।
ਐਡੀ ਛੇਤੀ ਨਹੀਂ ਕੰਮ ਬਣਦੇ ਹੁੰਦੇ, ਤੈਨੂੰ ਮੈਂ ਦੱਸਾਂ ਗੱਲ। ਪਹਿਲਾਂ ਕੁੜੀ ਨੂੰ ਤੇ ਜਾ ਲੈਂਦੇ ਜਾਂ ਪ੍ਰਾਹੁਣੇ ਨੂੰ ਜਾ ਲੈਂਦੇ, ਤੇ ਆਪੇ ਚੱਲ ਜੂ ਕਿਤੇ ਮਗਰ ਸਾਲ ਖੰਡ ਬਾਅਦ ਇਹ ਵੀ। ਤੂੰ ਤਾਂ ਕਹਿੰਦੀ ਆ ਵੀ ਹੁਣ ਇੱਕੋ ਵਾਰੀ ਜਹਾਜ਼ੇ ਸਾਰਾ ਟੱਬਰ ਚਾੜਨਾ ਵਾ, ਇਹ ਤਾਂ ਥੋੜੀ ਗੱਲ ਬਣਦੀ ਹੁੰਦੀ ਆ। ਫਸਾ ਕੇ ਹੁਣ ਉਹਨਾਂ ਦੇ ਪੈਸੇ ਤੇ ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦਾ ਵੀ ਫਿਰ ਨੱਕ ਕਿੱਥੇ ਦੇਣਾ ਜੇ ਕੱਲ ਨੂੰ ਕੋਈ ਦਸ ਵੀਹ ਹਜ਼ਾਰ ਅੜ ਗਿਆ ਕਿਸੇ ਦਾ ਤੇ।
ਉਹ ਨਹੀਂ ਅੜਦਾ, ਕਰ ਲੂੰਗੀ ਗੱਲ ਮੈਂ ਫੋਨ ਤੇ, ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ ਬਹੁਤੀ।
ਨਾ ਟੈਨਸ਼ਨ ਲਓ, ਇੱਥੇ ਕਰਾਤੀ ਕਿ ਬੇਇੱਜ਼ਤੀ ਹੈ। ਹੁਣ ਜਦੋਂ ਗੱਲ ਹੋਇਆ ਕਰਨੀ ਆ ਨਾ, ਉਹਨਾਂ ਪੈਂਦੇ ਇਹੋ ਕਹਿ ਕਰਨਾ ਵਾ, ਨਾਲ ਸਾਡੀ ਕੁੜੀ ਨੂੰ ਮਿਹਣੇ ਮਾਰਿਆ ਕਰਨੇ ਆ।
ਮੈਂ ਨਹੀਂ ਕਹਿੰਦੀ ਹੁਣ ਕੁਛ ਵੀ, ਆਪਣੀ ਮਰਜ਼ੀ ਨਾਲ ਲਾ ਲੈਣ ਜਿੱਥੇ ਲਾਉਣੀ ਹੁਣ ਗਾੜੀ।
ਮੇਰੀ ਗੱਲ ਸੁਣਾ, ਖਬਰਦਾਰ ਜੇ ਕਦੇ ਮੁੜ ਕੇ ਇਹੋ ਜਿਹੀ ਗੱਲਬਾਤ ਕੀਤੀ ਕਿਸੇ ਦੀ ਗੱਲ ਚ ਆਈ ਤੇ। ਹੁਣ ਕਰਦੀ ਵੇ ਮੂੰਹ ਵੀ ਕਿੱਧਰ ਨੂੰ ਬਣਾਉਂਦੀ ਹੁਣ।
ਲੱਗਾ ਨਾ ਪਤਾ।
ਵੇਖਾਂ ਕਿੱਦਾਂ ਮੇਰੇ ਦਿਵਾਲੇ ਹੋਏ ਆ। ਸੋਚਿਆ ਤੇ ਮੈਂ ਕੁਛ ਹੋਰ ਹੀ, ਕੰਮ ਸਾਰਾ ਹੀ ਪੁੱਠਾ ਪੈ ਗਿਆ। ਹੁਣ ਕੀ ਕਰਾਂ, ਮੈਨੂੰ ਤਾਂ ਹੁਣ ਸਮਝ ਨਹੀਂ ਆਉਣ ਡਈ। ਹੁਣ ਭਾਵੇਂ ਦੋਵਾਂ ਜੀਆਂ ਦੀ ਫਾਈਲ ਲਾ ਦੇਣ, ਤੇ ਜੇ ਹੁਣ ਪਿੰਦਰ ਨਾਲ ਚਲ ਗਿਆ ਤੇ ਫਿਰ ਨਵ ਨੇ ਆਪਣੇ ਭਰਾ ਨੂੰ ਕਿੱਦਾਂ ਸੱਦਣਾ ਵਾ? ਚੱਲ ਮਨਾ, ਸੋਚੂੰਗੀ ਫਿਰ ਕੋਹ ਨਾ ਕੋਹ ਮੈਂ।
ਆ ਗਿਆ ਪੁੱਤ?
ਹਾਂਜੀ, ਤੁਸੀਂ ਬਾਹਰ ਬਹਿ ਰਹੇ ਹੋ?
ਮੈਂ ਦੋ ਕੁ ਕੱਪੜੇ ਧੋਤੇ ਸੀਗੇ ਤੇ ਧੋ ਕੇ ਇੱਥੇ ਬਹਿ ਗਈ।
ਅੱਛਾ,
ਮੈਂ ਕਿਹਾ ਬੱਦਲ ਜਿਹਾ ਹੋਇਆ ਇਹ ਨਾ ਮੈਂ ਅੰਦਰ ਚੱਲ ਜਾਂ ਤੇ ਮੀਂਹ ਮੂੰਹ ਆ ਜੇ, ਝੱਟ ਫੇਰ ਭਿੱਜ ਜਾਂਦੇ ਨੇ।
ਆਹੋ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਤੇ ਛੱਡ ਆਇਆ ਨੂੰਹ ਰਾਣੀ ਨੂੰ?
ਹਾਂ- ਹਾਂਜੀ, ਛੱਡ ਆਇਆ ਵਾਂ।
ਅੱਛਾ, ਤੇ ਕਿਤੇ ਉਹਦੀ ਮਾਂ ਜ਼ਿਆਦਾ ਟੈਨਸ਼ਨ ਤਾਂ ਨਹੀਂ ਲੈਂਦੀ?
ਮੰਮੀ ਟੈਨਸ਼ਨ ਤਾਂ ਲਈ ਉਹਨਾਂ ਜ਼ਿਆਦਾ ਹੀ।
ਹੂੰ।
ਹੂੰ।
ਤੇ ਤੂੰ ਸਮਝਾਉਣਾ ਸੀ।
ਤੇ ਸਮਝਾਇਆ ਤੇ ਸਹੀ ਹੈ, ਹੁਣ ਆਪਣੇ ਆਪ ਸੋਚਣ ਤੇ ਫੇਰ ਹੈ ਨਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ, ਤੁਸੀਂ ਇਦਾਂ ਨਾ ਕਰੋ।
ਹਾਂ।
ਅਗਲੇ ਨੂੰ ਵੀ ਹੁੰਦਾ ਮੰਮੀ ਕਿੱਦਾਂ ਹਨਾ ਧੀ ਪੁੱਤ ਪੜਾਉਂਦਾ ਕੋਈ, ਤਾਂ ਕਈ ਆਸਾਂ ਲਾਈਆਂ ਹੁੰਦੀਆਂ ਨੇ।
ਇਹ ਤੇ ਪੁੱਤ ਇਹ ਤਾਂ ਪੁੱਤ ਤੇਰੀ ਗੱਲ ਠੀਕ ਆ, ਪਰ ਹੁਣ ਕੀਤਾ ਵੀ ਕੀ ਜਾਵੇ।
ਉਹੀ ਤੇ।
ਤੇ ਗੱਲ ਸੁਣ, ਗੱਡੀ ਕੱਢੀ ਤੇ ਮੁੜ ਕੇ ਤੂੰ ਗੱਡੀ ਖੜੀ ਨਾ, ਮੈਂ ਆਖਾਂ ਹਾਇਆ ਮੁੰਡਾ ਕਾਹਦੇ ਤੇ ਗਿਆ ਵਾ?
ਹੂੰ। ਉਹ ਮੰਮੀ ਮੌਸਮ ਬੜਾ ਵਧੀਆ ਸੀ ਤੇ ਮੈਂ ਕਿਹਾ ਵੀ ਬੁਲਟ ਲੈ ਜਾਂਦੇ, ਨਾਲੇ ਖਲੋਤਾ ਰਹਿੰਦਾ ਵਾ ਤੇ ਮਾੜਾ ਮੋਟਾ ਚੱਲਦਾ ਰਹੇ ਤੇ ਵਧੀਆ ਰਹਿੰਦੀ ਚੀਜ਼।
ਹਾਂ। ਅੱਛਾ। ਤੇ ਫਿਰ ਪੁੱਤ ਤੂੰ ਮੈਨੂੰ ਦੱਸ ਜਾਣਾ, ਮੈਂ ਤੇਰੇ ਪਿਓ ਨੂੰ ਕਹਿੰਦੀ ਗੱਡੀ ਅੰਦਰ ਲਾ ਦੇ, ਤੇ ਮੈਂ ਸਗੋਂ ਆਖਿਆ ਵੀ ਗੱਡੀ ਤੇ ਜਾਣਾ ਵਾ, ਜਾਂ ਮੈਂ ਬਾਹਰ ਵੇਖਿਆ ਤੇ ਗੱਡੀ ਇੱਥੇ ਲੱਗੀ।
ਚਲੋ ਕੋਈ ਗੱਲ ਨਹੀਂ ਆ।
ਹਾਂ।
ਤੇ ਇੱਕ ਕੰਮ ਮੈਂ ਹੋਰ ਕਰ ਆਇਆ ਜੀ।
ਕਿਹੜਾ ਪੁੱਤ?
ਆਉਂਦੇ ਆਉਂਦੇ ਨਾ ਮੈਂ ਨਵਦੀਪ ਦੇ ਡੈਡੀ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਵੀ ਏਜੰਟ ਹੀ ਬਦਲਿਆ ਸੀ ਤੁਹਾਡੇ ਕਰਕੇ, ਤੇ ਮੈਂ ਹੁਣ ਜਿਹੜੀ ਪੈਸਿਆਂ ਦੀ ਜ਼ਿੰਮੇਵਾਰੀ ਹੈ ਨਾ, ਮੈਂ ਕਿਹਾ ਤੁਹਾਡੀ ਜੇ।
ਹਾਂ। ਆਹ। ਹਾਂ।
ਅੱਜ ਤੇ ਮੰਮੀ ਫੋਨ ਵੀ ਨਹੀਂ ਚੁੱਕਿਆ ਉਹਨਾਂ ਸਾਡਾ।
ਹੈਂ?
ਮੈਂ ਸਿਰ ਇੱਕ ਵਾਰੀ ਲਾਇਆ ਸੀ ਤੇ ਨਹੀਂ ਚੁੱਕਿਆ।
ਅੱਛਾ।
ਮੈਂ ਕਿਹਾ ਚੱਲ ਅਗਲੇ ਨੂੰ ਪਤਾ ਹੋਏਗਾ।
ਚੰਗਾ ਚੰਗਾ ਕੀਤਾ ਗੱਲ ਕਰ ਆਇਆ।
ਆਹੋ।
ਹੁਣ ਉਹਨਾਂ ਦੀ ਇਹ ਵੀ ਜਾਮਨੀ ਤਾਂ ਹੈ ਹੀ, ਇਹਨਾਂ ਨੂੰ ਫਿਕਰ ਤਾਂ ਹੋਊਗਾ।
ਤੇ ਹੋਰ ਪਹਿਲਾਂ ਤਾਂ ਮੈਂ ਲੱਗਾ ਹਾਂ ਕਹਿਣ ਵੀ ਤੁਸੀਂ ਏਜੰਟ ਬਦਲਵਾਇਆ ਤਾਂ ਕੀ ਪਤਾ ਕੀ ਚੱਕਰ ਬਣਿਆ।
ਚੱਲ ਕੋਈ ਨੀ ਪੁੱਤ, ਇਹੋ ਜਿਹੀ ਗੱਲ ਨੀ ਮੂੰਹ ਭਰ ਕੇ ਨਾ ਕਹਿ ਦੇਈਦੀ।
ਪਰ ਨਹੀਂ ਮੰਮੀ, ਵੇਖੋ ਕਿੱਡਾ ਵੱਡਾ ਕੰਮ ਹੋ ਗਿਆ ਆਪਣੇ ਨਾਲ। ਮੈਨੂੰ ਤਾਂ ਏਜੰਟ ਵੀ ਨਾ ਉਹ ਹਜੇ ਨਵਾਂ ਨਵਾਂ ਹੀ ਲੱਗਦਾ ਸੀ।
ਉਹ ਚੱਲ ਕੋਈ ਗੱਲ ਨੀ, ਜੇ ਸਾਡੀ ਕਿਸਮਤ ਤੇਜ਼ ਹੁੰਦੀ ਤੇ ਬਣ ਜਾਂਦਾ। ਹੁਣ ਉਹਨਾਂ ਦਾ ਕਿਹੜਾ ਜੀਅ ਕਰਦਾ ਸੀ, ਜਿੱਦਾਂ ਸਾਨੂੰ ਦੁੱਖ ਓਦਾਂ ਹੀ ਉਹਨਾਂ ਨੂੰ ਆਪਣੀ ਧੀ ਦਾ ਦੁੱਖ ਆ।
ਆਹੋ ਚਲੋ ਉਹ ਤੇ ਹੈਗਾ, ਪਰ ਫੇਰ ਵੀ ਝਿੜਕਾਂ ਡੈਡੀ ਕੋਲੋਂ ਵਾਧੂ ਖਾਧੀਆਂ।
ਹੁਣ ਇੱਕ ਹੋਰ ਗੱਲ ਈ, ਹੁਣ ਪਿਓ ਲਾਗੇ ਨਾ ਨਾਂ ਲਈ ਵੀ ਉਹਨੇ ਮੇਰਾ ਫੋਨ ਨੀ ਚੁੱਕਿਆ।
ਹਾਂਜੀ। ਉਹ ਨਹੀਂ ਨਹੀਂ, ਮੈਨੂੰ ਕੀ ਲੋੜ ਵਾ।
ਆਹ ਇਹਨੇ ਤੇ ਫੇਰ ਗਲ ਪਿਆ ਨੀ ਲੱਥਣਾ ਹੈਗਾ।
ਚਲੋ ਪਰ ਮੰਮੀ ਇੱਕ ਗੱਲ ਹੋਰ ਵੀ ਹੈਗੀ ਹੈ ਨਾ, ਜੇ ਅਗਲੇ ਨੇ ਪੈਸੇ ਨਾ ਮੋੜੇ ਤੇ ਖਰਾਬ ਕੀਤਾ ਤੇ ਫੇਰ ਡੈਡੀ ਨੇ ਤੇ ਮੈਨੂੰ ਉਦਾਂ ਨਹੀਂ ਛੱਡਣਾ ਹੈਗਾ।
ਚੱਲ ਚੱਲ ਕੋਈ ਨੀ, ਤੇਰੇ ਸੱਸ ਸਹੁਰੇ ਦੀ ਜ਼ਿੰਮੇਵਾਰੀ ਤਾਂ ਹੈ ਹੀ ਆ, ਉਹਨਾਂ ਨੂੰ ਪੁੱਛਣਾ ਸੀ ਵੀ ਕੋਈ ਬੰਦਾ ਉਹੋ ਜਿਹਾ ਤਾਂ ਨਹੀਂ ਜਿਹੜਾ ਸਾਨੂੰ ਖਰਾਬ ਤਾਂ ਨਾ ਕਰੂਗਾ।
ਮੰਮੀ ਇੰਨੀਆਂ ਮੈਂ ਗੁੰਝਲਾਂ 'ਚ ਤੇ ਪਿਆ ਨਹੀਂ ਜੇ, ਮੈਂ ਸਿੱਧੀ ਸਿੱਧੀ ਅਗਲਿਆਂ ਨੂੰ ਗੱਲ ਕਹਿ ਆਵਾਂ।
ਚੱਲ ਓਦਾਂ ਤੂੰ ਨਾ ਅੱਜ ਸ਼ਾਮਾਂ ਨੂੰ ਜਾਂ ਸਵੇਰੇ ਨਵਦੀਪ ਨੂੰ ਫੋਨ ਲਾਵੀਂ, ਉਹਨੂੰ ਆਖੀ ਆਪਣੀ ਮੰਮੀ ਡੈਡੀ ਨੂੰ ਆਖੀ ਵੀ ਉਹਦੇ ਨਾਲ ਗੱਲ ਕਰੇ ਪੈਸਿਆਂ ਦੀ।
ਆਹ ਆਹੋ ਵੇ ਹੁਣ ਇਹਨਾਂ ਕਰਕੇ ਏਡਾ ਵੱਡਾ ਪੰਗਾ ਲਿਆ ਸੀ ਤੇ
ਹੂੰ। ਉਹ ਤਾਂ ਪੰਜ ਰੁਪਈਆਂ ਦੀ ਆ, ਕਿਹੜੇ ਥੋੜੇ ਆ।
ਤੇ ਹੋਰ।
ਹੁਣ ਤੇਰਾ ਆਪਣਾ ਵੀ ਸਗੋਂ ਲਹੂ ਸੁੱਕਾ ਰਹਿੰਦਾ ਵਾ।
ਚਲੋ ਕੋਈ ਨਹੀਂ, ਬਾਕੀ ਤੁਸੀਂ ਵੀ ਨਾ ਇੰਨੀ ਟੈਨਸ਼ਨ ਲਿਓ, ਸੋਚਿਓ ਨਾ ਜ਼ਿਆਦਾ।
ਨਹੀਂ, ਮੈਂ ਤਾਂ ਹੁਣ ਹਟ ਗਈ ਆ ਟੈਨਸ਼ਨ ਲੈਣੋਂ।
ਆਹੋ।
ਟੈਨਸ਼ਨ ਲਿਆ ਕਿਹੜਾ ਉੱਥੇ ਵੀ ਛੇਤੀ ਰੱਬ ਨੇ ਕਰ ਦੇਣਾ, ਜੋ ਕਿਸਮਤ ਵਿੱਚ ਮਿਲਣਾ ਤੇ ਪੁੱਤ ਉਹ ਹੀ ਆ।
ਹੂੰ।
ਮੈਂ ਤਾਂ ਇੱਥੇ ਵੀ ਕਿਸੇ ਦੇ ਲਾਗੇ ਨਾਂ ਨਹੀਂ ਲਿਆ। ਆਹ ਤੇਰੀ ਚਾਚੀ ਆਈ, ਤਾਈ ਆਈ, ਮੈਂ ਨਹੀਂ ਕਿਸੇ ਲਾਗੇ ਨਾਂ ਲਿਆ।
ਤੇ ਕਰਿਓ ਨਾ ਕਿਸੇ ਨਾਲ ਗੱਲ ਤੁਸੀਂ।
ਨਾ ਨਾ, ਲੋ ਉਹਨਾਂ ਦਾ ਤਾਂ ਚੜ ਮੱਚਣੀ, ਉਹਨਾਂ ਕਹਿਣਾ ਬੜੀ ਫੁ- ਫੁੱਲੀ ਫਿਰਦੀ ਸੀ ਵੀ ਮੈਂ ਬਾਹਰ ਘੱਲਣੀ ਨੂੰ, ਮੈਂ ਬਾਹਰ ਘੱਲਣੀ।
ਤੇ ਹੋਰ ਨਾ
ਚੱਲ ਮੇਰਾ ਪੁੱਤ ਅੰਦਰ ਚੱਲ, ਮੈਂ ਪਾਣੀ ਲਿਆਉਣੀ ਠੰਡਾ।
ਕੋਈ ਨਹੀਂ ਮੰਮੀ, ਪਾਣੀ ਮੈਂ ਪੀ ਲੈਣਾ ਵਾ, ਬੈਠੇ ਰਹੋ ਤੁਸੀਂ।
ਹਾਂ,
ਆ ਜਾਓ ਅੱਬਲ ਤੁਸੀਂ ਵੀ ਉੱਥੇ।
ਚੱਲ ਕੋਈ ਨੀ ਪੁੱਤ।
ਭਾਬੀ ਕੀ ਕਰਨ ਗਏ ਹੋ?
ਕੁਛ ਨਹੀਂ,
ਮੈਂ ਨਾ ਨਹਾਉਣ ਚੱਲੀ ਆ ਤੇ ਸਬਜ਼ੀ ਪਨੀਰ ਦੀ ਬਣਾ ਲਓ।
ਦਸ ਦਾਲ ਬਣੀ ਤੇ ਹੈਗੀ ਆ, ਉਹੀ ਖਾ ਲਾ ਹੁਣ।
ਭਾਬੀ ਮੇਰਾ ਜੀ ਨਹੀਂ ਕਰਨ ਡਿਆ ਤੇ ਪਨੀਰ ਬਣਾ ਲਓ।
ਚੰਗਾ ਬਣਾ ਦਿੰਨੀ ਆ। ਨਹਾਉਣ ਚੱਲੀ ਆ ਜਾਂ ਨਹਾ ਲਾ।
ਮੈਂ ਨਾ ਕਿੱਡੀ ਔਖੀ ਹੁੰਦੀ ਆ, ਦੱਸ ਬਣਾਉਣਾ ਨਹੀਂ ਹੈਗਾ।
ਇੱਕ ਤੇ ਇੰਨੇ ਬੜਾ ਤੰਗ ਕੀਤਾ ਵਾ। ਇਹ ਪਨੀਰ ਬਣਾ ਕੇ ਦੋ, ਪਨੀਰ ਦੇ ਨੂੰ ਬਾਹਰ ਚੋਂ ਬਣਾ ਕੇ ਦਿੰਨੀ ਆ। ਪਹਿਲਾਂ ਮੈਂ ਤਾਂ ਨਾ ਕੁਛ ਸੋਚਾਂ ਵੀ ਕਰਨਾ ਕੀ ਇਹਦਾ। ਮੇਰੇ ਨਾਲ ਪੰਗੇ ਲੈਂਦੀ ਹੈ ਨਾ, ਤੈਨੂੰ ਹੁਣ ਮੈਂ ਦੱਸਨੀ ਆ। ਖਾ ਲਈ ਪਨੀਰ ਹੁਣ ਤੂੰ। ਚੱਲ ਦਵਾਈ ਨਾਲ ਤੇਰਾ ਕੱਖ ਨਹੀਂ ਬਣਿਆ, ਹੁਣ ਇਹਦਾ ਪੱਕਾ ਇਲਾਜ ਹੋਊਗਾ। ਕਿੱਡੇ ਆਰਡਰ ਮਾਰਦੀ ਆ ਮੇਰੇ ਤੇ। ਦਵਾ ਦਾ ਕੋਲੀ ਧੋਰਾਂ, ਤੇਰੇ ਕੋਈ ਵੇਖ ਹੀ ਨਾ ਲਵੇ। ਤੇ ਸਾਰਿਆਂ ਦਾ ਸ਼ੱਕ ਹੀ ਮੇਰੇ ਤੇ ਪੈ ਜਾਣਾ ਜੇ ਕੋ ਹੋ ਗਿਆ। ਹੁਣ ਤੇ ਨਾ ਵੀ ਇੱਥੇ ਹੈ ਨਹੀਂ ਆ, ਮੰਮੀ ਨੇ ਤੇ ਮੈਨੂੰ ਨਹੀਂ ਛੱਡਣਾ। ਉਹਦੀ ਸੂਈ ਪਹਿਲਾਂ ਮੇਰੇ ਤੇ ਜਾਣੀ।
ਸ਼ਰਨ, ਕੀ ਗੱਲ, ਤੇਰਾ ਰੰਗ ਬੜਾ ਉੱਡਿਆ, ਕੀ ਗੱਲ, ਸੁੱਖ ਵਾ?
ਹਾਏ ਮੰਮੀ, ਮੈਨੂੰ ਕੀ ਹੋਣਾ, ਮੈਂ ਤੇ ਗਰਮੀ 'ਚ ਕੰਮ ਕਰਨ ਡਈ ਹਾਂ ਤਾਂ ਕਰਕੇ ਹੋਇਆ ਵਾ। ਤੁਹਾਨੂੰ ਚਾਹੀਦਾ ਹੀ ਕੁਛ?
ਚਾਹੀਦਾ ਤੇ ਮੈਨੂੰ ਕੁਛ ਨੀ, ਮੈਨੂੰ ਕੁਛ ਲੱਗਣ ਡਿਆ ਜਿੱਦਾਂ ਦਾਲ ਚ ਕਾਲਾ ਹੁੰਦਾ ਵਾ।
ਤੁਹਾਨੂੰ ਤੇ ਉਦਾਂ ਹੀ ਲੱਗਦਾ ਰਹਿੰਦਾ ਵਾ, ਤੁਸੀਂ ਪਤਾ ਨਹੀਂ ਵੀ ਮੇਰੇ ਤੇ ਕੀ ਸ਼ੱਕ ਕਰਦੇ ਰਹਿੰਦੇ ਜੇ।
ਹਾਂ, ਅੱਛਾ, ਚੱਲ ਕੋਈ ਨੀ।
ਹਾਏ ਹਾਏ, ਚੰਗਾ ਹੋਇਆ ਟਾਈਮ ਨਾਲ ਹੀ ਕੋਲੀ ਧੋਤੀ ਆ ਮੈਂ। ਇੱਕ ਤੇ ਇਹ ਨਹੀਂ ਵਸਾ ਖਾਂਦੀ ਮੇਰਾ, ਉਤਰੀ ਮਗਰ ਮਗਰ ਫਿਰਦੀ ਆ ਮੇਰੇ, ਪਤਾ ਨਹੀਂ ਕੀ ਲੈਣਾ ਇਹਨੇ ਮੇਰੇ ਤੋਂ। ਇੱਥੇ ਨਾ ਬਹਿ ਕੇ ਨਜ਼ਾਰਾ ਵੇਖਨੀ ਆ ਵੀ ਡਿੱਗਦੀ ਕਿੱਦਾਂ ਵਾ। ਡਿੱਗੂਗੀ ਨਾ ਪੰਜ ਸੱਤ ਮਿੰਟ ਮੈਂ ਵੀ ਨਹੀਂ ਚੁੱਕਣੀ। ਇੱਥੇ ਕਿਹੜਾ ਲਾਗੇ ਕੋਈ ਹੈਗਾ ਵਾ। ਲੱਗੇ ਇਹਨਾਂ ਨੂੰ ਵੀ ਪਤਾ ਇਹਦਾ ਸਿਆਪੇ ਪਤਾ ਨਹੀਂ ਕਦੋਂ ਮੁੱਕਣੇ ਆ ਇਹ। ਇੱਕ ਤੇ ਆਹ ਮੰਮੀ ਨੂੰ ਵੇਲਾ ਕਿੰਨੇ ਚਿਰ ਦਾ ਕਿਹਾ ਸੀਗਾ ਵੀ ਇਹ ਕਰ ਦੋ, ਉਹਨਾਂ ਦੇ ਡੁੰਡੜੀਆਂ ਜਿਹੀਆਂ ਤੋੜ ਦੋ, ਉਹ ਵੀ ਨੀ ਕਿਤੇ ਸਾਫ਼ ਕਰਕੇ ਰੱਖੀਆਂ, ਉਦਾਂ ਮੈਨੂੰ ਕੰਮ ਸੁਣਾਉਂਦੇ ਰਹਿੰਦੇ ਆ।
ਪਤਾ ਨਹੀਂ ਕਦੋਂ ਨਿਕਲਣਾ ਮਰਨਾ ਇਹਨੇ। ਇੱਕ ਤੇ ਰੱਬਾ ਜੋ ਮੈਂ ਚਾਹੁੰਦੀ ਆ ਨਾ ਉਦਾਂ ਹੀ ਹੋਵੇ, ਸਿਆਪਾ ਮੁੱਕੇ ਇਹਨਾਂ ਦਾ ਵੀ। ਰੋਜ਼ ਰੋਜ਼ ਆਰਡਰ ਮਾਰਦੀਆਂ ਰਹਿੰਦੀਆਂ ਮਾਵਾਂ ਧੀਆਂ। ਜਿੱਦਾਂ ਮੰਮੀ ਕਹਿੰਦੀ ਆ ਨਾ ਕਿ ਤੇਰੇ ਘਰ ਔਲਾਦ ਹੈ ਨੀ ਗੀ, ਕੋਈ ਨਾ ਹੁਣ ਮੈਂ ਇਹਦੇ ਵੀ ਨਹੀਂ ਦਿੰਦੀ, ਸਿਰੇ ਮੈਂ ਇਹਦਾ ਵੀ ਨਹੀਂ ਚੜਨ ਦੇਣਾ। ਆਪੇ ਲੱਗ ਜੂਗਾ ਪਤਾ ਕਿੱਦਾਂ ਗੱਲਾਂ ਕਰੀਦੀਆਂ। ਹਾਏ ਹਾਏ, ਨਹੀਂ ਫੇਰ ਨਹੀਂ ਡਿੱਗੀ ਹੈਗੀ, ਮਾਸਾ ਜਿਹਾ ਹੀ ਪੈਰ ਰਹਿ ਗਿਆ ਪਿਛਾਂਹ, ਆ ਜਾਂਦਾ ਹਾਂ ਉੱਤੇ ਕਿਤੇ, ਇਹਦਾ ਵੀ ਸਿਆਪਾ ਮੁੱਕਦਾ, ਅੰਤਰਾ ਰੋਜ਼ ਰੋਜ਼ ਦਾ ਕਲੇਸ਼ ਮੁੱਕ ਜਾਂਦਾ।
ਭਾਬੀ ਜੀ, ਬਣਾਤੀ ਸਬਜ਼ੀ?
ਆਹੋ, ਮੈਨੂੰ ਤੇ ਚੇਤਾ ਹੀ ਭੁੱਲ ਗਿਆ, ਮੈਂ ਤੇ ਮਿਰਚਾਂ ਵੱਲ ਹੋ ਗਈ ਹਾਂ।
ਮਿਰਚਾਂ ਜ਼ਰੂਰੀ ਸੀ ਕਿ ਸਬਜ਼ੀ ਜ਼ਰੂਰੀ ਸੀ?
ਚੱਲ ਪੰਜ ਕੁ ਮਿੰਟ ਰੁਕ ਜਾ, ਮੈਂ ਬਣਾ ਦਿੰਨੀ ਆ, ਪੰਜ ਮਿੰਟ ਲੱਗਣੇ ਆ ਸਿਰਫ।
ਕੋਈ ਗੱਲ ਨਹੀਂ ਭਾਬੀ, ਹੁਣ ਤੁਸੀਂ ਰਹਿਣ ਦਿਓ ਤੇ ਮੈਂ ਦਾਲ ਨਾਲ ਹੀ ਰੋਟੀ ਖਾ ਲੈਂਦੀ ਹਾਂ।
ਏਦਾਂ ਕਰਨੀ ਆ, ਪਹਿਲਾਂ ਜਾ ਕੇ ਨਾ ਤੇਲ ਸਾਫ਼ ਕਰਨੀ ਆ, ਜੇ ਕਿਸੇ ਨੇ ਵੇਖ ਲਿਆ ਨਾ ਨਾ ਸਿੱਧਾ ਮੇਰੇ ਤੇ ਲੱਗਣਾ ਵਾ। ਹੁਣ ਤੇਰੀ ਮੰਮੀ ਤੇ ਅੱਗੇ ਨਹੀਂ ਮੈਨੂੰ ਛੱਡਦੀ ਹੈਗੀ। ਮੈਂ ਤੇ ਸੋਚਿਆ ਸੀ ਅੱਜ ਦਾ ਕੰਮ ਨਿਬੜ ਜੂਗਾ, ਹੁਣ ਅੱਜ ਵੀ ਨਹੀਂ ਕੁੱਖ ਹੋਇਆ ਇਹਨੂੰ, ਅੱਜ ਵੀ ਬਚ ਗਈ ਆ। ਜੇ ਕੋਈ ਵੇਖ ਹੀ ਨਾ ਲਵੇ ਕਿਤੇ।
ਨਵ, ਤੂੰ ਰਹਿਣ ਦੇ ਬਹੁ ਝਾੜੂ, ਮੈਂ ਰਸੋਈ 'ਚ ਕੰਮ ਕਰ ਲਿਆ ਵਾ ਤੇ ਬਸ ਝਾੜੂ ਰਹਿ ਗਿਆ, ਮੈਂ ਆਪੇ ਲਾ ਲੈਣਾ ਵਾ ਝਾੜੂ।
ਲੈ ਫਿਰ ਕੀ ਆ ਭਾਬੀ ਜੀ, ਜੇ ਮੈਂ ਝਾੜੂ ਲਾ ਲਾਂਗੀ ਫਿਰ ਭਲਾ ਕਿੱਡੀ ਕੁ ਗੱਲ ਹੋ ਜਾਣੀ ਆ।
ਉਹ ਨਹੀਂ, ਤੂੰ ਛੱਡ ਦੇ।
ਨਾਲੇ ਤੁਸੀਂ ਵੀ ਤੇ ਇਕੱਲੇ ਦੇ ਕਰਨ, ਗਰਮੀ ਇੰਨੀ ਆ, ਤੁਸੀਂ ਉਹ ਕੰਮ ਨਿਬੇੜ ਲਓ ਤੇ ਆ ਮੈਂ ਕਰ ਦਿੰਨੀ ਆ। ਮੇਰੇ ਹੁੰਦੇ ਤੁਸੀਂ ਕਿਹੜੀ ਗੱਲੋਂ ਫਿਕਰ ਕਰਨ ਦੇ?
ਨਵ ਨਹੀਂ, ਰਹਿਣ ਦੇ, ਚੰਗੇ ਨਹੀਂ ਲੱਗੀਦਾ। ਜੇ ਤੂੰ ਕਰਨਾ ਨਾ ਲਾਗੋ ਬਾਅਦ ਚੋਂ ਕਰਾ ਦੀ ਮੇਰੇ ਰਸੋਈ 'ਚ ਆ, ਮੈਂ ਆਪੇ ਲਾ ਲੂੰਗੀ।
ਬਾਅਦ ਚੋਂ ਕੀ ਕਰਾਉਣਾ ਜੇ ਮੇਰੇ ਕੋਲੋਂ? ਕੰਮ ਤੇ ਹੁਣ ਵਾ ਕਰਨ ਦਾ ਟਾਈਮ। ਤੇ ਹੁਣ ਤੁਸੀਂ ਕੀ ਕਰਨ ਲੱਗੇ ਹੋ?
ਚੱਲ ਠੀਕ ਆ। ਮੈਂ ਨਾ ਉਹ ਚਾਹ ਬਣਾਉਣ ਲੱਗੀ, ਡੈਡੀ ਹੁਣੀ ਇਸ ਟਾਈਮ ਚਾਹ ਪੀਂਦੇ ਆ। ਤੇ ਮੈਂ
ਤੇ ਕੋਈ ਨੀ, ਮੇਰਾ ਝਾੜੂ ਲੱਗ ਚੱਲਿਆ ਤੇ ਮੈਂ ਬਣਾ ਦੇਣੀ, ਤੁਸੀਂ ਬੈਠ ਜਾਓ, ਸਵੇਰ ਦੇ ਲੱਗੇ ਹੋ।
ਨਹੀਂ, ਕੋਈ ਗੱਲ ਨਹੀਂ, ਝਾੜੂ ਲਾ ਕੇ ਵੀ ਤੂੰ ਥੱਕ ਜਾਣਾ ਵਾ, ਕੋਈ ਨਹੀਂ ਮੈਂ ਬਣਾ ਲੈਣੀ। ਚੱਲ ਏਦਾਂ ਕਰੀ, ਮੈਂ ਬਣਾ ਦਿੰਨੀ ਆ ਤੇ ਤੂੰ ਫੜਾ ਦੀ ਡੈਡੀ ਹੁਣਾਂ ਨੂੰ ਚਾਹ।
ਕੋਈ ਨੀ ਕੋਈ ਨੀ, ਜਿੱਦਾਂ ਤੁਸੀਂ ਕਰਨਾ ਕਰੋ।
ਚੱਲ ਜਲਦੀ ਕਰ ਲਾ, ਬਸ ਆ ਮਾੜਾ ਮਾੜਾ ਲਾ ਦੇ, ਠੀਕ ਆ?
ਨਹੀਂ, ਚੰਗੀ ਤਰ੍ਹਾਂ ਲਾਵਾਂਗੀ ਮਾੜਾ ਮਾੜਾ, ਫੇਰ ਮੁੜ ਕੇ ਤੁਸੀਂ ਗੱਲਾਂ ਕਰੋਗੇ ਵੀ ਮੇਰੀ ਨਨਾਣ ਨੂੰ ਝਾੜੂ ਹੀ ਨਹੀਂ ਲਾਉਣਾ ਆਉਂਦਾ।
ਮੈਂ ਧੁੱਪ ਬੜੀ। ਉਦਾਂ ਵੇਖ ਲਾ ਵੀ ਨਵ ਦੁਖੀ ਸੀ ਤੇ ਆਪਣੇ ਪੇਕੇ ਘਰ ਆ ਗਈ ਆ। ਚੱਲ ਬੰਦੇ ਦਾ ਮਨ ਹੋਰ ਤਰ੍ਹਾਂ ਹੋ ਜਾਂਦਾ ਵਾ। ਤੇ ਮੇਰੇ ਵਰਗੀ ਵੇ, ਜੇ ਮੈਂ ਵੀ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਉਂਦੀ ਤੇ ਮੈਨੂੰ ਵੀ ਜਿੱਦਾਂ ਇੰਨੇ ਦੁੱਖ ਹੁੰਦੇ ਤੇ ਮੈਂ ਵੀ ਆਪਣੇ ਪੇਕਿਆਂ ਨੂੰ ਦੱਸਦੀ ਵੀ ਮੈਂ ਵੀ ਚਾਰ ਦਿਨ ਚੱਲ ਰਹਿ ਆਉਂਦੀ। ਹੁਣ ਜਿੱਦਾਂ ਸਾਰੇ ਜਾਂਦੇ, ਛੁੱਟੀਆਂ ਪੈਂਦੀਆਂ ਜਾਂ ਇੱਦਾਂ ਆਪਣੇ ਪੇਕੇ, ਮੈਂ ਕਿੱਥੇ ਜਾਵਾਂ ਮਨਾ ਹੁੰਦਾ ਤੇ ਪਰ ਹੁਣ ਮੈਂ ਕੀ ਕਰ ਸਕਦੀ ਹਾਂ।
ਕੀ ਕਰਾਂ ਹੁਣ ਤੇ ਆਪਣੇ ਆਪ ਤੇ ਗੁੱਸਾ ਚੜੀ ਜਾਣ ਡਿਆ ਵਾ। ਕਿੰਨੀ ਵਾਰੀ ਇਹ ਤੇ ਕੋਸ਼ਿਸ਼ ਕੀਤੀ ਹੈ ਮਾਰਨ ਦੀ, ਇਹਦਾ ਸਿਆਪਾ ਹੀ ਨਹੀਂ ਨਿਬੜਦਾ ਇਹਦਾ। ਜੀ ਕਰਨ ਡਿਆ ਮੈਂ ਤੇ ਆਪ ਹੀ ਮਰ ਜਾ। ਚਲ ਛੱਡ ਪਰੇ ਸਨੀ, ਕੀ ਕਹਿਣ ਡਈ ਆ ਤੂੰ ਵੀ, ਏਦਾਂ ਨਹੀਂ ਕਰਨਾ ਕੁਛ ਵੀ। ਸਨੀ ਨੂੰ ਕਹਿੰਨੀ ਆ ਵੀ ਪੇਕੇ ਛੱਡ ਕੇ ਆ ਮੈਨੂੰ ਚਾਰ ਦਿਨ, ਉੱਥੇ ਰਹਿ ਕੇ ਆਵਾਂ, ਨਾਲੇ ਮਨ ਸ਼ਾਂਤ ਹੋਊਗਾ, ਨਾਲੇ ਮੰਮੀ ਕੋ ਹੋਰ ਕੋਈ ਸਕੀਮ ਲੈ ਕੇ ਆਉਣੀ ਆ ਵੀ ਕਿੱਦਾਂ ਕਰਨਾ ਵਾ। ਸਨੀ, ਮੇਰੀ ਸੁਣੋ ਗੱਲ, ਮੈਂ ਪੇਕੇ ਜਾਣਾ ਚਾਰ ਦਿਨ।
ਹਾਂ। ਹਾਂ। ਇੱਕ ਜਣਾ ਚਾਰ ਦਿਨ?
ਯਾਰ ਤੁਹਾਨੂੰ ਪਤਾ ਤਾਂ ਹੈ ਕਿੰਨਾ ਚਿਰ ਹੋ ਗਿਆ ਮੈਂ ਗਈ ਨੀ ਗੀ ਹੈਗੀ, ਤੇ ਮੈਨੂੰ ਹੁਣ ਜਾ ਲੈਣ ਦੋ ਵੀ।
ਤੇ ਕੋਈ ਨਹੀਂ, ਚੱਲ ਜੀ, ਬਾਅਦ ਚ ਚੱਲ ਜੀ।
ਕਿਉਂ ਬਾਅਦ ਚੋਂ ਕੋ ਚਲ ਜੀ, ਮੈਂ ਕੋਈ ਬੱਜੀ ਆ ਤੁਹਾਡੀ?
ਮੈਂ ਕਿਹੜਾ ਕਹਿਣ ਡਿਆ ਬੱਜੀ ਆ ਤੂੰ, ਮੈਂ ਕਿਹੜਾ ਕਹਿਣਾ ਨਾ ਜਾ ਤੂੰ, ਕੱਲ ਚੱਲ ਜੀ, ਪਰਸੋਂ ਚੱਲ ਜੀ, ਕਿ ਅੱਜ ਹੀ ਜਾਣਾ ਤੇ ਜ਼ਰੂਰੀ?
ਨਹੀਂ, ਮੈਂ ਅੱਜ ਹੀ ਜਾਣਾ ਵਾ, ਮੈਨੂੰ ਅੱਜ ਹੀ ਛੱਡ ਕੇ ਆਓ, ਮੇਰਾ ਜੀ ਨੀ ਗਾ ਲੱਗਣ ਡਿਆ।
ਕੀ ਗੱਲ ਗੱਲ ਹੋਈ ਹੈ ਕੋਈ? ਜੇ ਗੱਲ ਕੋਈ ਹੋਈ ਤਾਂ ਵੀ ਦੱਸ ਮੈਨੂੰ।
ਗੱਲ ਕੋਈ ਨਹੀਂ ਹੋਈ, ਛੇ ਮਹੀਨੇ ਹੋ ਗਏ ਮੈਨੂੰ ਪਿੰਡ ਗਈ ਨੂੰ, ਤੇ ਮੇਰਾ ਜੀ ਨਹੀਂ ਕਰਦਾ ਆਪਣੇ ਮਾਪਿਆਂ ਨੂੰ ਮਿਲਣ ਨੂੰ।
ਚੱਲ ਕੋਈ ਨਹੀਂ, ਸਾਡੇ ਨਾਲ ਹੋ ਜਾ ਤਿਆਰ, ਏਦਾਂ ਕਰ ਮੰਮੀ ਨੂੰ ਪੁੱਛ ਲਾ।
ਮੈਂ ਨੀ ਗਾ ਮੰਮੀ ਨੂੰ ਪੁੱਛਣਾ, ਠੀਕ ਆ? ਤੁਸੀਂ ਪੁੱਛ ਲਿਓ ਆਪੇ ਹੀ ਜਾਂ ਦੱਸ ਦਿਓ ਉਹਨਾਂ ਨੂੰ।
ਕਿਉਂ, ਤੂੰ ਕਿਉਂ ਨਹੀਂ ਪੁੱਛਣਾ?
ਯਾਰ ਤੁਹਾਨੂੰ ਪੁੱਛਣਾ ਫਰਜ਼ ਆ ਮੇਰਾ, ਤੁਹਾਨੂੰ ਮੈਂ ਪੁੱਛ ਲਿਆ ਬਾਅਦ, ਠੀਕ ਆ। ਮੈਂ ਹੁਣ ਦੱਸ ਕਿਤੇ ਜਾਣਾ ਵਾ ਤਾਂ ਹੁਣ ਸਾਰਿਆਂ ਨੂੰ ਦੱਸ ਕੇ ਜਾਵਾਂ ਵੀ ਮੈਂ ਜਾਣਾ ਕਿਤੇ?
ਮੰਮੀ ਨੂੰ ਪੁੱਛ ਲੈਂਗੇ ਤੇ ਕੀ ਹੋ ਜਾਊਗਾ?
ਮੈਂ ਨੀ ਗਾ ਪੁੱਛਣਾ, ਤੁਸੀਂ ਆਪੇ ਪੁੱਛ ਲਓ, ਸਿੱਧੀ ਗੱਲ ਆ, ਬਾਰ-ਬਾਰ ਉਹ ਗੱਲ ਨਾ ਕਰਿਆ ਕਰੋ।
ਜਾ ਹੋ ਤਿਆਰ ਸਾਡੇ ਨਾਲ ਜਾ।
ਮੰਮੀ, ਚਾਹ ਪੀ ਲਓ ਤੇ ਦਵਾਈ ਖਾ ਲਈ ਜੀ।
ਦਵਾਈ ਤੇ ਪੁੱਤ ਮੈਨੂੰ ਅਮਨ ਨੇ ਦੇਤੀ ਸੀਗੀ।
ਠੀਕ ਆ।
ਇਹ ਕਿਲੋ ਚੰਗੀ ਆ, ਦਵਾਈ ਟਾਈਮ ਨਾਲ ਦੇ ਦਿੰਦੀ ਆ ਮੈਨੂੰ।
ਤੇ ਮੰਮੀ ਹੁਣ ਪਤਾ ਕੀ ਆ, ਭਾਬੀ ਨੂੰ ਐਵੇਂ ਆਵਾਜ਼ਾਂ ਨਾ ਮਾਰਦੇ ਰਹੋ, ਵਿਚਾਰੇ ਸਵੇਰ ਦੇ ਕੰਮ ਕਰ ਕਰਕੇ ਨਾ ਥੱਕ ਗਏ ਨੇ, ਤੇ ਮੈਂ ਕਿਹਾ ਕੋਈ ਨਹੀਂ, ਹੁਣ ਤੁਸੀਂ ਘੜੀ ਕੁ ਰੈਸਟ ਕਰ ਲਓ।
ਹਾਂ, ਚੱਲ ਕੋਈ ਨਹੀਂ, ਮੈਂ ਕਿਹੜਾ ਕੁਛ ਕਰਨ ਡਈ ਆ ਪੁੱਤ ਜਿਹੜੀਆਂ ਮੈਂ ਆਵਾਜ਼ਾਂ ਮਾਰਨੀਆਂ ਵਾ। ਕੋਈ ਨਹੀਂ, ਕਰ ਲੈਂਦੇ ਰੈਸਟ ਜਰਾ, ਨਹੀਂ ਕਹਿੰਦੀ ਕੁਛ ਮੈਂ।
ਹਾਂਜੀ।
ਮੇਰੀ ਗੱਲ ਸੁਣ ਪੁੱਤ, ਸਲਾਹ ਕਰਾਂ ਕਿ ਤੇਰੇ ਨਾਲ?
ਦੱਸੋ। ਕਰੋ ਮੰਮੀ, ਕਿਹੜੀ ਸਲਾਹ ਕਰਨੀ ਹੈ?
ਹੁਣ ਗਾੜੀ ਕੀ ਸੋਚਿਆ ਤੂੰ?
ਗਾੜੀ ਮੰਮੀ ਕੀ ਸੋਚਣਾ ਵਾ?
ਨਹੀਂ, ਗਾੜੀ ਫਾਈਲ ਨਹੀਂ ਲਾਉਣੀ ਹੁਣ ਫੇਰ?
ਫਾਈਲ ਮੰਮੀ ਹੁਣ ਕਿੱਦਾਂ ਲੱਗ ਜਾਣੀ ਆ, ਬੈਂਡ ਤੇ ਮੇਰੇ ਐਕਸਪਾਇਰੀ ਹੋ ਗਏ ਨੇ।
ਹੂੰ। ਹਾਏ ਹਾਏ, ਹੋ ਵੀ ਗਏ ਐਕਸਪਾਇਰ? ਉਹ ਕਿੱਦਾਂ?
ਤੇ ਦੱਸ ਮੰਮੀ, ਜਿੰਨਾ ਟਾਈਮ ਹੁੰਦਾ ਉਹਨਾਂ ਟਾਈਮ ਤੇ ਪੂਰਾ ਹੋ ਗਿਆ ਵਾ।
ਤੇ ਹੁਣ ਕਿੱਦਾਂ ਗੱਲ ਬਣੂਗੀ ਫਿਰ?
ਹੁਣ ਮੰਮੀ ਗੱਲ ਕਿੱਦਾਂ ਬਣਨੀ, ਬਸ ਇਦਾਂ ਹੀ ਆ ਹੁਣ ਫਿਰ।
ਫਿਰ ਏਦਾਂ ਕਰ, ਦੁਬਾਰਾ ਆਈਲਟਸ ਕਰ।
ਮੰਮੀ ਹੱਦ ਹੋ ਗਈ ਤੁਹਾਡੇ ਵਾਲੀ, ਤੁਹਾਨੂੰ ਪਤਾ ਵਾ ਨਾ ਮੈਂ ਪਹਿਲਾਂ ਹੀ ਕਿੰਨੀ ਮੁਸ਼ਕਲ ਕੀਤੀ ਸੀ, ਤੇ ਹੁਣ ਨੀ ਮੈਂ ਦੋਹਰੇ ਸਿਆਪਿਆਂ 'ਚ ਪੈਣਾ ਹੈਗਾ, ਮੇਰਾ ਨਾ ਦਿਲ ਹੀ ਟੁੱਟ ਗਿਆ ਵਾ।
ਨੀ ਤੇਰਾ ਦਿਮਾਗ ਖਰਾਬ ਆ? ਦਿਲ ਨਹੀਂ ਕਰਦਾ ਤੇਰਾ? ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਇਹ ਕੰਮ ਤੈਨੂੰ ਕਰਨਾ ਪੈਣਾ ਵਾ।
ਵੇਖ ਲਾ, ਨਹੀਂ ਤੇ ਮੈਂ ਮਰ ਜਾਣਾ ਈ ਓ।
ਮੰਮੀ, ਤੁਸੀਂ ਕਿਉਂ ਜ਼ਬਰਦਸਤੀ ਕਰਦੇ ਹੁੰਦੇ ਹੋ? ਹਰ ਵਾਰ ਤੁਹਾਡੀਆਂ ਹੀ ਗੱਲਾਂ ਮੰਨਣੀਆਂ ਹੁੰਦੀਆਂ ਵਾ ਇਨਸਾਨ ਨੇ? ਕਿਸੇ ਦਾ ਆਪਣਾ ਮਨ ਵੀ ਹੁੰਦਾ। ਮੈਨੂੰ ਆਪਣੇ ਮਨ ਨਾਲ ਵੀ ਕੋਈ ਕੰਮ ਕਰਨ ਦੋ।
ਕਿਹੜਾ ਕੰਮ ਕਰਨਾ ਤੂੰ ਆਪਣੇ ਮਨ ਨਾਲ, ਹੈ? ਕੀ ਕਰੇਂਗੀ ਸਾਰੀ ਉਮਰ? ਇੱਥੇ ਹੀ ਭਾਂਡੇ ਮਾਂਜੇਂਗੀ? ਜਿਹੜੇ ਮੇਰੇ ਸੁਪਨੇ ਆ, ਉਹਨਾਂ ਦਾ ਕੀ ਬਣਨਾ ਵਾ? ਨਹੀਂ ਮੈਂ ਤੇ ਕਈ ਸੁਪਨੇ ਤੇਰੇ ਤੇ ਸੋਚੇ ਆ। ਨਹੀਂ ਮੈਂ ਤੇਰੇ ਭਰਾ ਬਾਰੇ ਕਿੰਨਾ ਕੁ ਸੋਚਿਆ ਸੀਗਾ ਵੀ ਤੂੰ ਜਾਵੇਂਗੀ ਤੇ ਆਪਣੇ ਭਰਾ ਨੂੰ ਵੀ ਨਾਲ ਖੜੇਂਗੀ, ਕਿਤੇ ਸਾਡੇ ਦਿਨ ਵੀ ਬਦਲ ਜਾਣਗੇ, ਪਰ ਤੂੰ ਤੇ ਖੋਤਾ ਹੀ ਖੂਹ ਚ ਪਾਤਾ ਫੜ ਕੇ। ਹੁਣ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਜੇ ਆਈਲੈਟਸ ਨਹੀਂ ਨਾ ਕਰ ਸਕਦੀ ਤੇ ਪੀਟੀ ਕਰ ਲੈ, ਉਹ ਕਹਿੰਦੇ ਥੋੜੀ ਜਿਹੀ ਸੌਖੀ ਹੁੰਦੀ ਉਹਦੇ ਨਾਲੋਂ।
ਮੰਮੀ, ਮੈਨੂੰ ਜੀ ਇੰਨਾ ਜ਼ੋਰ ਲਾਉਂਦੇ ਹੋ ਤੇ ਭਰਾ ਨੂੰ ਕਰਾ ਲਓ ਹਾਂ।
ਨਹੀਂ ਜੇ ਉਹ ਇੰਨੀ ਕਰਤੂਤ ਦਾ ਮਾਲਕ ਹੁੰਦਾ ਨਾ, ਤੇਰੇ ਕਾਹਨੂੰ ਤਰਲੇ ਕੱਢਦੀ ਮੈਂ, ਸਿੱਧਾ ਨਾ ਉਹਨੂੰ ਕਰਾ ਕੇ ਬਾਹਰ ਤੋਰ ਦਿੰਦੀ ਇਸ ਵੇਲੇ ਨੂੰ।
ਤੇ ਮੰਮੀ ਜੀ, ਮੇਰੇ ਕਰਮਾਂ 'ਚ ਵੀ ਬਾਹਰ ਜਾਣ ਦਾ ਹੁੰਦਾ, ਕੋਈ ਦਾਣਾ ਪਾਣੀ ਲਿਖਿਆ ਹੁੰਦਾ ਤੇ ਆਪੇ ਮੇਰਾ ਵੀ ਕੰਮ ਪਹਿਲੀ ਵਾਰ 'ਚ ਹੀ ਬਣ ਜਾਂਦਾ। ਹੋ ਸਕਦਾ ਰੱਬ ਨੂੰ ਇਹ ਚੀਜ਼ ਨਾ ਮਨਜ਼ੂਰ ਹੋਏ, ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਨ ਦੇ। ਉਹ ਜੋ ਵੀ ਕਰਦਾ ਵਾ ਨਾ, ਚੰਗਾ ਹੀ ਕਰਦਾ ਵਾ।
ਮੈਂ ਮੰਨਨੀ ਆ ਜੋ ਕਰਦਾ ਚੰਗਾ ਕਰਦਾ, ਪਰ ਹਿੰਮਤ ਨਹੀਂ ਹਾਰੀ ਦੀ ਹੁੰਦੀ, ਹਿੰਮਤ ਕਰ ਫੇਰ।
ਆਪਣੀਆਂ ਮੰਮੀ, ਆਪਣੀਆਂ ਬੇੜੀਆਂ 'ਚ ਵੱਟੇ ਨਾ ਅਸੀਂ ਆਪ ਹੀ ਪਾਉਂਦੇ ਆ। ਮੈਂ ਹੋਰ ਕੋਈ ਕੰਮ ਕਰਦੀ ਆ, ਇੱਧਰ ਕਿਹੜੇ ਕੋਈ ਕੰਮ ਨਹੀਂ ਹੈਗੇ? ਬਥੇਰੇ ਲੋਕੀ ਪੈਸੇ ਕਮਾਉਂਦੇ ਨੇ।
ਇਹ ਕੰਮ ਨੂੰ ਤੇਰਾ ਵਿਆਹ ਕੀਤਾ ਵਾ, ਇੱਧਰ ਕੰਮ ਕਰਨੀ ਆ। ਚੁੱਪ ਕਰਕੇ ਬਹਿ ਜਾ, ਜਿਹੜਾ ਕੰਮ ਮੈਂ ਕਿਹਾ ਵਾ ਨਾ ਉਹ ਕਰ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਮੰਮੀ, ਮੇਰੀ ਗੱਲ ਸੁਣੋ, ਮੈਂ ਅੱਗੇ ਹੋਰ ਆਪਣੀ ਪੜ੍ਹਾਈ ਜਾਰੀ ਕਰ ਦਿੰਨੀ ਆ, ਕੋਈ ਇੱਧਰ ਬਿਜ਼ਨਸ ਖੋਲਦੇ ਆ। ਜੇ ਮੈਂ ਇੱਧਰ ਬਿਜ਼ਨਸ ਖੋਲਾਂਗੀ ਨਾ ਤੇ ਵੀਰ ਨੂੰ ਵੀ ਉਹਦੇ ਵਿੱਚ ਰਲਾ ਲਾਂਗੀ। ਹੋ ਸਕਦਾ ਸਾਡਾ ਕੰਮ ਇੱਥੇ ਹੀ ਵਧੀਆ ਹੋ ਜੇ। ਜੇ ਸਾਨੂੰ ਇੱਥੇ ਹੀ ਮਹੀਨੇ ਦਾ ਦੋ ਤਿੰਨ ਲੱਖ ਆਉਣ ਲੱਗ ਪਊ ਤੇ ਅਸੀਂ ਬਾਹਰ ਜਾ ਕੇ ਜ਼ਰੂਰੀ ਧੱਕੇ ਖਾਣੇ, ਨਾਲੇ ਆਪਣੇ ਪਰਿਵਾਰ ਤੋਂ ਦੂਰ ਰਹਿਣਾ ਵਾ।
ਆਹੋ, ਤੈਨੂੰ ਤੇ ਦੋ ਤਿੰਨ ਲੱਖ ਰੁਪਇਆ ਆਇਆ ਮਿਲ ਜਾਣਾ ਬੜੀ ਛੇਤੀ ਨਾਲ। ਗੱਲਾਂ ਪਤਾ ਨਹੀਂ ਕਿੱਥੋਂ ਕਰੀ ਜਾਂਦੀ ਆ। ਜਿਹੜਾ ਮੇਨ ਮੁੱਦਾ ਉਹ ਮੁੱਦੇ ਤੇ ਆ।
ਬਥੇਰਾ ਮੰਮੀ, ਬਥੇਰਾ ਕੁਝ ਹੁੰਦਾ ਇੱਥੇ ਵੀ, ਜੇ ਬੰਦਾ ਕੁਝ ਕਰਨਾ ਚਾਹੇ ਤੇ।
ਮੈਨੂੰ ਨਹੀਂ ਪਤਾ ਹਾਂ ਗੱਲਾਂ ਦਾ, ਚੁੱਪ ਕਰਕੇ ਨਾ ਜਾ ਕੇ ਪੀਟੀ ਕਰ ਲਾ, ਠੀਕ ਆ? ਜੇ ਤੂੰ ਨਾ ਮੇਰੀ ਗੱਲ ਮੰਨੀ ਹੁਣ ਤੇ ਮੇਰਾ ਮਰੀ ਦਾ ਮੂੰਹ ਵੇਖੇਂਗੀ।
ਚਲੋ ਠੀਕ ਆ, ਆ ਤੁਹਾਡੇ ਗੜੀ ਜੋੜੇ ਹੱਥ, ਜਿੱਦਾਂ ਤੁਸੀਂ ਆਂਦੇ ਹੋ ਨਾ ਮੈਂ ਉਦਾਂ ਹੀ ਕਰ ਲੈਣੀ ਆ।
ਸ਼ਰਨ, ਕਿੱਧਰ ਤਿਆਰੀ ਹੋਣ ਡਈ ਤੇਰੀ?
ਕੁਛ ਨੀ ਮੰਮੀ, ਪਿੰਡ ਚੱਲੀ ਹਾਂ ਮੈਂ।
ਪਿੰਡ ਚੱਲੀ ਆਂ? ਤੈਨੂੰ ਨਹੀਂ ਪਤਾ ਹੈਗਾ ਵੀ ਨਵ ਵੀ ਨਹੀਂ ਜੀ ਇੱਥੇ ਤੇ ਕੁੜੀ ਵੀ ਘਰ ਆਈ ਹੈ, ਤੇ ਤੂੰ ਮੂੰਹ ਚੁੱਕ ਕੇ ਪੇਕਿਆਂ ਦੀ ਸਲਾਹ ਬਣਾ ਲਈ ਹੈ।
ਤੇ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀ ਛੇ ਮਹੀਨੇ ਹੋ ਗਏ ਮੈਂ ਪਿੰਡ ਨਹੀਂ ਗਈ, ਮੇਰਾ ਵੀ ਜੀ ਕਰਦਾ ਆਪਣੇ ਮੰਮੀ ਡੈਡੀ ਨੂੰ ਮਿਲਣ ਨੂੰ।
ਤੇ ਕੋਈ ਗੱਲ ਨਹੀਂ, ਨਵ ਆਊਗੀ ਤੇ ਚੱਲ ਜੀ।
ਤੇ ਕੀ ਗੱਲ ਆ ਮੰਮੀ, ਨਵ ਦਾ ਜੀ ਕਰਦਾ ਵਾ ਤੇ ਉਹ ਵੀ ਪਿੰਡ ਆਪਣੇ ਪੇਕੇ ਚਲ ਗਈ ਆ, ਤੇ ਉਹਦਾ ਨਨਾਣ ਮੇਰੇ ਦਾ ਵੀ ਜੀ ਕਰਦਾ ਤੇ ਉਹ ਵੀ ਆਣ ਕੇ ਬੈਠੀ ਆ, ਤੇ ਮੇਰਾ ਜੀ ਨੀ ਗਾ ਕਰਦਾ ਜਾਣ ਨੂੰ।
ਨਹੀਂ, ਤੂੰ ਹਾਂ ਗੱਲਾਂ ਕਿੱਦਾਂ ਦੀਆਂ ਕਰਨ ਡਈ ਹੈ? ਜੇ ਉਹ ਆਈ ਆਪਣੇ ਮਾਂ ਪਿਓ ਦੇ ਘਰ ਆਈ ਹੈ, ਤੂੰ ਤਾਂ ਟੇਢੀ ਟੇਢੀ ਲੱਗਣ ਡਈ।
ਤੇ ਮੈਂ ਮੰਮੀ ਤੁਹਾਨੂੰ ਕੀ ਮਾੜਾ ਕਿਹਾ ਵਾ? ਤੇ ਆਪਣੇ ਮਾਪਿਓ ਦੇ ਘਰ ਆਈ ਤੇ ਮੈਂ ਵੀ ਆਪਣੇ ਮਾਪਿਓ ਹੀ ਕੋਲ ਜਾਣਾ ਵਾ।
ਚੁੱਪ ਕਰਕੇ ਤੇ ਬਹਿ ਜਾ, ਜੇ ਕੁੜੀ ਆਈ ਹੈ ਨਾ ਤੇ ਹੌਸਲਾ ਕਰ, ਜਦੋਂ ਕਦੇ ਆ ਜਾਊਗੀ ਨਾ ਨਿੱਕੀ ਵਹੁਟੀ ਤੇ ਘੱਲ ਦਾਂਗੀ, ਰਹਿ ਵੀ ਦਸ ਦਿਨ ਜਾ ਕੇ।
ਮੰਮੀ, ਕੁੜੀ ਦਾ ਤੇ ਮੈਨੂੰ ਨੀ ਉਹ ਪਤਾ, ਠੀਕ ਆ ਨਾ? ਉਹਨੇ ਤੇ ਹੋਏ ਵੀ ਇੱਕ ਦਿਨ ਵਾ ਤਾਂ ਵੀ ਆ, ਹੁਣ ਉਹ ਆਈ ਤੇ ਪੱਕੀ ਆ।
ਅੱਛਾ, ਵੇਖ ਇਹਦੀ ਜ਼ਬਾਨ ਕਿੱਦਾਂ ਚੱਲਦੀ ਆ, ਪੱਕੀ ਰਵੇ ਕੱਚੀ ਰਹੇ, ਤੇਰਾ ਕੀ ਮਤਲਬ ਹੈ ਇਹ ਗੱਲ ਵਿੱਚ? ਨਹੀਂ।
ਚੱਲ ਮੰਮੀ, ਮੈਨੂੰ ਹੁਣ ਨਾ ਖਪਾਓ, ਮੈਂ ਹੁਣ ਚੱਲੀ ਆ ਤੇ ਮੈਨੂੰ ਜਾ ਲੈਣ ਦਿਓ, ਠੀਕ ਆ?
ਬਿਲਕੁਲ ਨਹੀਂ ਜਾਣਾ ਹੈਗਾ।
ਮੈਂ ਜਾਣਾ ਜੇ।
ਆਹੋ, ਤੂੰ ਜਾਣਾ ਵਾ, ਜਾਣਾ ਤਾਂ ਫਿਰ ਪੱਕੀ ਜਾਵੀਂ, ਵਾਪਸ ਨਾ ਆਵੀਂ ਇੱਥੇ।
ਆਹੋ।
ਤੇਰਾ ਤੀਜੇ ਦਿਨ ਜੀ ਕਰਦਾ ਵਾ, ਜੇ ਕੁੜੀ ਨਿਆਣੀ ਆ ਹੀ ਗਈ ਹੈ ਤੈਨੂੰ ਤਾਂ ਸੂਲ ਹੀ ਪੈ ਗਿਆ ਵਾ। ਕੋਈ ਥੋੜੀ ਬਹੁਤੀ ਸ਼ਰਮ ਕਰਿਆ ਕਰ, ਹੱਦ ਹੋ ਗਈ ਤੇਰੇ ਵਾਲੀ।
ਚੱਲ ਇਹਦਾ ਤੇ ਰੋਜ਼ ਦਾ ਹੀ ਇਹੋ ਕੰਮ ਆ। ਦੱਸ ਮੈਂ ਪਿੰਡ ਨੀ ਗਾ ਜਾਣਾ? ਮੈਂ ਕਿਹੜਾ ਰੋਜ਼ ਤੁਰੀ ਆ।